ਪੰਜਾਬੀ ਲੋਕ ਗਾਇਕ ਰਾਜਵੀਰ ਸਿੰਘ ਜਸਵੰਦਾ ਦੇ ਹਾਲ ਦੇ ਵਿੱਚ ਹੋਏ ਐਕਸੀਡੈਂਟ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਉਸ ਦੀ ਸਿਹਤ ਲਈ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ ਰਾਜਵੀਰ ਸਿੰਘ ਜਸਵੰਦਾ ਜੋ ਆਪਣੀ ਸਾਦਸੁਤਰੀ ਗਾਇਕੀ ਤੇ ਲੋਕ ਧਾਰੀ ਅੰਦਾਜ਼ ਲਈ ਜਾਣੇ ਜਾਂਦੇ ਹਨ ਇਸ ਸਮੇਂ ਹਸਤਾ ਦੇ ਵਿੱਚ ਦਾਗਲ ਹਨ ਅੱਜ ਅੰਮ੍ਰਿਤਸਰ ਦੇ ਪਿੰਡ ਕਾਲੇ ਕਨੂਪੁਰ ਵਿਖੇ ਗੁਰਦੁਆਰਾ ਕੋਲਸਰ ਸਾਹਿਬ ਵਿਖੇ ਹੈਡ ਗਰੰਤੀ ਬਾਬਾ ਅੰਗਰੇਜ਼ ਸਿੰਘ ਜੀ ਵੱਲੋਂ ਰਾਜਵੀਰ ਸਿੰਘ ਜਸਵੰਦਾ ਦੀ ਲੰਬੀ ਉਮਰ ਚੜ੍ਹਦੀ ਕਲਾ ਅਤੇ ਜਲਦੀ ਸਿਹਤ ਜਾਬੀ ਲਈ ਅਰਦਾਸ ਬੇਨਤੀ ਕੀਤੀ ਗਈ ਬਾਬਾ ਅੰਗਰੇਜ਼ ਸਿੰਘ ਨੇ ਕਿਹਾ ਕਿ ਰਾਜਵੀਰ ਜਸਵੰਦਾ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਆਪਣੀ ਸੁੱਚੀ ਗਾਇਕੀ ਕਰਕੇ ਵੱਸਦੇ ਹਨ ਅਤੇ ਕਦੇ ਵੀ ਕਿਸੇ ਵੀ ਬਵਾਦ ਵਿੱਚ ਨਹੀਂ ਫਸੇ ਉਹਨਾਂ ਨੇ ਜਲਦੀ ਹੀ ਠੀਕ ਹੋਣ ਲਈ ਸੰਗਤਾਂ ਤੋਂ ਧਾਰਮਿਕ ਸਥਾਨਾਂ ਤੇ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ ਇਸ ਮੌਕੇ ਪਿੰਡ ਦੇ ਸਰਪੰਚ ਅਮਨਦੀਪ ਸਿੰਘ ਨੇ ਵੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਰਾਜਵੀਰ ਸਿੰਘ ਜਸਵੰਦਾ ਨੇ ਪੰਜਾਬੀ ਲੋਕ ਗਾਇਕੀ ਨੂੰ ਇੱਕ ਨਵਾਂ ਮਾਨ ਦਿੱਤਾ ਹੈ ਪੂਰੇ ਪਿੰਡ ਅਤੇ ਇਲਾਕੇ ਦੇ ਵਿੱਚ ਉਸ ਦੀ ਸਿਹਤ ਲਈ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ ਇਸ ਦੇ ਨਾਲ ਹੀ ਪੰਜਾਬ ਦੇ ਵੱਖ-ਵੱਖ ਗੁਰਦੁਆਰਿਆਂ ਦੇ ਜਿਵੇਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਸ਼ਹੀਦਾ ਸਾਹਿਬ ਤੋਂ ਵੀ ਸੰਗਤਾਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ ਸੰਗਤਾਂ ਦਾ ਕਹਿਣਾ ਹੈ ਕਿ ਅਰਦਾਸ ਵਿੱਚ ਬੇਅੰਤ ਤਾਕਤ ਹੁੰਦੀ ਹੈ ਅਤੇ ਉਹ ਨਿਸ਼ਚਿਤ ਤੌਰ ਤੇ ਰਾਜਵੀਰ ਸਿੰਘ ਦਸਵੰਦਾ ਨੂੰ ਨਵੀਂ ਜ਼ਿੰਦਗੀ ਬਖਸ਼ਣਗੇ ਗੋਦੀ ਮੇਕਰ ਕੇ ਪਰਿਵਾਰਕ ਨੇਤਾਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਵਨ ਪਵਿੱਤਰ ਅਸਥਾਨ ਤਾਨ ਤਨ ਗੁਰਦੁਆਰਾ ਕੌਲ ਸਰ ਸਾਹਿਬ ਜੀ ਦੇ ਪਾਵਨ ਗੁਰਬਾਣੀ ਦਾ ਫਰਮਾਨ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਉਹ ਦਿਨੀ ਆਪਣੀ ਸੇਧਮਾ ਵਾਂਕਣ ਨੂੰ ਸਾਥ ਤੇ ਪਾਸ਼ਾ ਇਸਮੋ ਸੰਗਤਾਂ ਵੱਲੋਂ ਜੋ ਪੰਜਾਬ ਦਾ ਸੱਚੇ ਪਾਸ਼ਾ ਜੀ ਗਾਇਕੀ ਰਾਜ ਵਿੱਚ ਬੰਦਾ ਉਹ ਦੇਰ ਰੋਗਤਾ ਤਾਨਦੁਸਤੀਵਾਦ ਅਰਦਾਸ ਬੇਨਤੀ ਕੀਤੀ ਜੇ ਨੀ ਕਿਰਪਾ ਜੀ ਪਾਸ਼ਾ ਜੀ ਦੇਰ ਰੋਗਤਾ ਤਾਨਦੁਸਤੀ ਬਖਸ਼ੋ ਕਸ਼ਟ ਤੋਂ ਨਿਵਰਤ ਕਰੋ ਚੜਦੀ ਕਲਾ ਬਖਸ਼ੋ ਸਮੂਹ ਕਾਜ ਦਾਸ ਕਰਨੇ ਰੋਗੀ ਕਾਪਰੋ ਖੰਡੋ ਰੋਗ ਕਿਰਪਾ ਕਰੋ ਰੋਗਤ ਨਿਵਰਤ ਕਰੋ ਤੇ ਆਸ਼ਾ ਸਮੂਹ ਸੰਗਤਾਂ ਦੇ ਪਾਵਨ ਸਥਾਨਾਂ ਤੇ ਆ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਏ ਕਿਰਪਾ ਕਰੋ ਰਾਜਵ ਜਵੰਦਾਂ ਨੂੰ ਦੇ ਰੋਗਤਾ ਤੰਦਰੁਸਤੀ ਬਖਸ਼ਣੀ ਚੜਦੀ ਕਲਾ ਬਖਣੀ ਯੰਗ ਸੰਸਾਈ ਹੋਣਾ ਕਿਰਪਾ ਕਰੀ ਸੋਕ ਸ਼ਾਂਤੀ ਆਪਣੇ ਘਰ ਵਿਖੇ ਆਵੇ ਚੜਦੀ ਕਲਾ ਬਖ ਅਰਦਾਸ ਸਮੂਹ ਕਾਜ ਦਾਸ ਕਰਨੇ ਯੰਗ ਸੰਸਾਈ ਹੋਣਾ ਹਰ ਮੈਦਾਨ ਫਤਿਹ ਕਰਨੀ ਸਹੀ ਪਿਆਰੇ ਮੇਲ ਜਿੰਨਾ ਮਲੇਆਂਤਰਾ ਨਾਮ ਜਿੱਤੇ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤਨ ਦਾਸ ਪਾਈ ਅੰਗਰੇਜ਼ ਸਿੰਘ ਹੈਡ ਗ੍ਰੰਥੀ ਗੁਰਦੁਆਰਾ ਕੌਲਸਰ ਸਾਹਿਬ ਜੀ ਵਿਖੇ ਪੰਜਾਬ ਲੋਕ ਗਾਇਕ 라ਵੀ ਜਵੰਦੇ ਦੀ ਦੇ ਰੁਗਤਾ ਤਾਂਦੂਸੀਵਾ ਤੇ ਅਰਦਾਸ ਕੀਤੀ ਗਈ ਹੈ ਜੀ ਇਹ ਅਰਦਾਸ ਸਮੂਹ ਸੰਗਤਾਂ ਵੱਲੋਂ ਕਰਵਾਈ ਗਈ ਹੈ ਸਭ ਤੋਂ ਪਹਿਲਾਂ ਇਨਸਾਨ ਦੇ ਨਾਤੇ ਮਾਪਿਆਂ ਦਾ ਇਕਲੋਤਾ ਬੱਚਾ ਹੈ ਪੋਤੇ ਭੈਣ ਦਾ ਇਕਲੋਤਾ ਭਰਾ ਹੈ ਪਤਨੀ ਦਾ ਪਤੀ ਹੈ ਦੋ ਛੋਟੇ ਬੱਚਿਆਂ ਦਾ ਬਾਪ ਹੈ ਲੋਕਾਇਕ ਬਾਦ ਵਿੱਚ ਪਹਿਲਾ ਇਨਸਾਨ ਨਾਤੇ ਆਈਏ ਇੱਕ ਪਰਿਵਾਰ ਦਾ ਜੀ ਹੋਣ ਦੇ ਨਾਤੇ ਇਨਸਾਨ ਦੇ ਨਾਤੇ ਹੋਣ ਦੇ ਨਾਤੇ ਉਸ ਲੋਕਾਇਕ ਰਾਵੇ ਜਵੰਦੇ ਦੀ ਦੇ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ ਵਿੱਚ ਕੀਤੀ ਗਈ ਇਹ ਸਿੰਗਰੇ ਨਾ ਕਿਸੇ ਕੋਈ ਕੰਟਰੋਵਰਸੀ ਹੈ ਨਾ ਕੋਈ ਈਰਖਾ ਬਾਜ਼ੀ ਹੈ ਜਦੋਂ ਮੈਨੂੰ ਕਿਸੇ ਨੂੰ ਮਿਲਦਾ ਬੜੇ ਪ੍ਰੇਮ ਮਿੱਠੇ ਸੁਭਾਣਾ ਮਿਲਦਾ ਸੀ ਤੇ ਦੁਨੀਆ ਵਿੱਚ ਜੋ ਇਹਨੇ ਗੀਤ ਗਾਏ ਹਨ ਸਾਫ਼ ਸੁਥਰੇ ਗੀਤ ਗਾਏ ਹਨ ਪ੍ਰਵਾਚ ਬਹਿਣ ਵਾਲੇ ਸੁਣਨ ਵਾਲੇ ਸਰਦਾਰੀ ਵਾਲੇ ਇਸ਼ਤਾਂ ਵਾਲੇ ਗੀਤ ਗਾਏ ਹਨ ਲੋਕ ਪਿਆਰ ਕਰਦੇ ਹਨ ਉਸ ਪਿਆਰ ਸਦਕਾ ਹਰੇਕ ਥਾਂ ਤੇ ਗੁਰੂ ਘਰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਗੁਰਦੁਆਰਾ ਅੰਬ ਸਾਬ ਜਾਂ ਹੋਰ ਵੀ ਗੁਰੂ ਘਰਾਂ ਵਿਖੇ ਅਰਦਾਸ ਬੇਨਤੀ ਸੰਗਤਵਾਂ ਨੂੰ ਕਰਵਾਈ ਗਈ ਏ ਕਿ ਮਹਾਰਾਜ ਕਿਰਪਾ ਕਰਨ ਇਸ ਬੱਚੇ ਨੂੰ ਛੇਤੀ ਛੇਤੀ ਦੇ ਰੋਗ ਤੋਂ ਤੰੁਸੀ ਬਖਸ਼ਾ ਕਿ ਹਸਪਤਾਲੋਂ ਆਪਣੇ ਘਰ ਜਾਵੇ ਆਪਣੇ ਪਰਿਵਾਰ ਦੇ ਸੁਖ ਸ਼ਾਂਤੀ ਦੇ ਨਾਲ ਜੀਵਨ ਬਤੀਤ ਕਰੇ। ਉਹਨਾਂ ਨੂੰ ਅਪੀਲ ਕਰਨਾ ਚਾਹਾਂਗੇ ਜੀ ਵੇਖੋ ਜੀ ਜਦ ਆਪਣਾ ਪਰਿਵਾਰ ਦਾ ਕੋਈ ਜੀ ਮੰਦਿਰ ਤੇ ਪਿਆ ਹੋਵੇ ਜਾਂ ਹਸਪਤਲ ਪਿਆ ਹੋਵੇ ਕੋਈ ਸੋਚ ਦੀ ਬੋਝ ਨਹੀਂ ਹੁੰਦੀ। ਇਹ ਲੋਕ ਉਹ ਹਨ ਜਿਹਨੂੰ ਸਾਰਥੀ ਇਨਸਾਨ ਕਿਹਾ ਜਾਂਦਾ ਏ ਜੋ ਆਪਣੇ ਪੇਚ ਨੂੰ ਹਾਈਲਾਈਟ ਕਰਨ ਵਾਸਤੇ ਮਸ਼ੂਰੀ ਕਰਨ ਵਾਸਤੇ ਗਲਤ ਅਫਵਾਹਾਂ ਪਾਉਂਦੇ ਹਨ। ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀ ਗਲਤਫਹਿਮੀ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਣੇ ਨੁਕਸਾਨ ਹੋ ਸਕੇ। ਹੱਥ ਜੋੜ ਕੇ ਬੇਨਤੀ ਕਰਾਂਗੇ ਹੋ ਸਕੇ ਤੇ ਸਰਬਦਾ ਭਲਾ ਮੰਗੀਏ। ਜੇ ਆਪਾਂ ਕਿਸ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾਰੇ ਕਹਿੰਦਾ ਸਾਡਾ ਹੱਕ ਨਹੀਂ ਡਾਕਟਰ ਵੱਲੋਂ ਦੀ ਇੱਕ ਜਵਾਬ ਹੀ ਸਿਮਲਿਆ ਡਾਕਟਰੋਂ ਨਾ ਅਸੀਂ ਕੀਤੀ ਗਈ ਪਰ ਇੰਨੇ ਦੁਨੀਆਂ ਦੇ ਵਿੱਚ ਸੰਗਤਾਂ ਵਿਚ ਅਰਦਾਸ ਬੇਨਤੀ ਹੋਈ ਏ ਬਿਰਥੀ ਕ ਜਨਾ ਹੋ ਬਈ ਜਨ ਕੀ ਅਰਦਾਸ ਨਾਨਕ ਜੁਰਗਪਤ ਦਾ ਪੂਰਨ ਗੁਣਤਾਸ ਸੰਗਤਾਂ ਨੇ ਅਰਦਾਸ ਕੀਤੀ ਏ ਉਹ ਰਾਵੇ ਜਵੰਦਾ ਇੱਕ ਮੌਦੇ ਮੂੰ ਤੋਂ ਬਚ ਕੇ ਘਰ ਵਾਪਸ ਆਇਆ ਏ ਬਾਲ ਦੀ ਆਗਤ ਰੱਬ ਬਚਾ ਲੈਂਦਾ ਜੇ ਰੱਬ ਆਪ ਕਿਰਪਾ ਕਰੇ ਪਰਾਪਾ ਵੀ ਬਿਨ ਸਾਂਚੇ ਰੱਖੇ ਜੇ ਪ੍ਰਭੂ ਨੂੰ ਪਾ ਜਾਵੇ ਤੇ ਬਿਨ ਆਸਵਾਸਾਂ ਤੋਂ ਰੱਖ ਲੈਂਦਾ ਏ ਤਾਤੀ ਵਾਰੋਂ ਲਾ ਗਈ ਪਾਰ ਪਰਮ ਸਰਨਾਈ ਮਾਰ ਤਤੀ ਵਾਲੇ ਗੰਦਾ ਜਦੋਂ ਮਾਰੇ ਕਿਰਪਾ ਕਰਦਾ ਏ ਮੇਰਾ ਹੱਤ ਗੁਰਖਵਾਲਾ ਹੋਆ ਤਾਰ ਕਿਰਪਾ ਪ੍ਰਵਾਹ ਤੇ ਰਖ ਹਰ ਗੁਰ ਨਵੰਨ ਰੋਆ ਸੰਗਤਾਂ ਦੀ ਅਰਦਾਸ ਕਰੀ ਬਿਰਤੀ ਨਹੀਂ ਜਾਂਦੀ ਸੰਗਤਾਂ ਵਿੱਚ ਪ੍ਰਭ ਆਪ ਵਸਦਾ ਏ ਰੱਬ ਆਪ ਵਸਦਾ ਏ ਸਭ ਤੋਂ ਵੱਡੀ ਮਾਂ ਦਾ ਦਰਜਾ ਏ ਤੇ ਜਦੋਂ ਮਾਂ ਨੇ ਆਵਾਜ਼ ਮਾਰੀ ਜਵੰਦਿਆ ਤੋਂ ਚਾਹਨਾ ਹੈ ਕਿ ਤੇਰੀ ਮਾਂ ਹਨੇਰੇ ਚ ਰਵੇ ਕਿ ਜਾਂ ਚਾਨਣ ਚ ਰਵੇ ਜਦੋਂ ਇਹ ਮਾੜੇ ਪੁਕਾਰ ਕੀਤੀ ਜਵੰਦਾ ਦੀ ਅੱਖਾਂ 'ਚ ਪਾਣੀ ਆ ਗਿਆ ਕਿ ਐਂ ਤੋਂ ਮੁਰਾਦ ਮਾਂ ਦਾ ਦਰਜਾ ਬੜਾ ਹੁੰਦਾ ਏ ਮਾਂ ਨੇ ਸੀਸਾਂ ਲਗਦੀਆਂ ਹਨ ਪਰ ਇੱਥੇ ਸੰਗਤਾਂ ਵੱਲੋਂ ਬੜਾ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਗੁਰੂ ਘਰਾਂ ਵਿਖੇ ਅਰਦਾਸਾਂ ਕੀਤੀਆਂ ਗਈਆਂ ਉਹਨਾਂ ਅਰਦਾਸਾਂ ਸਦਕਾ ਇਹ ਜਵੰਦਾ ਇੱਕ ਮੌਤ ਦੇ ਮੋਹੋਂ ਤੋਂ ਬਚ ਕੇ ਹੋਸ਼ ਵਿੱਚ ਆਇਆ ਏ ਮਾਹਰ ਹੀ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਇਹ ਛੇਤੀ ਦੇਰ ਉਗਤਾ ਤਾਂ ਉਸੇ ਬਖਸ਼ ਕੇ ਆਪਣੇ ਘਰ ਵਿੱਚ ਜਾਵੇਗਾ ਜੀ। ਮੈਂ ਜੀ ਸਰਪੰਚ ਅਮਨਦੀਪ ਸਿੰਘ ਆਬਾਦੀ ਡੇਰਾਬਾਦ ਅਸੂ ਸਿੰਘ ਪੰਚਾਇਤ ਤੋਂ ਜੀ। ਅੱਜ ਕੀ ਕਰਾ ਜਾਊਗਾ ਜਿਹੜੇ ਅਰਦਾਸ ਕੀਤੀ ਇਹ ਵੀ ਜੰਦੇ ਬੰਦੇ ਦੀ ਲੰਬੀ ਬਣਾ ਕੇ। ਦੇਖੋ ਜੀ ਐਸੀ ਤੇ ਅਰਦਾਸ ਸਹੀ ਗੁਰਮਾਰਾ ਪਾਸ ਅੱਗੇ ਕੀਤੀ ਹੈ ਜੀ। ਸਾਡੇ ਉੱਗੇ ਕਲਾਕਾਰ ਸੀਗੇ ਜੀ ਜਵਿੰਦਾ ਜੀ ਔਰ ਬਹੁਤ ਵਧੀਆ ਗਾਉਂਦੇ ਆ। ਗਾਉਂਦੇ ਸੀ ਗਾਉਂਦੇ ਰਹਿਣਗੇ ਔਰ ਮਹਾਰਾਜ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਆਪਣੇ ਘਰ ਪਰਤਣ। ਔਰ ਵੈਲਟੀ ਲੇਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ ਤੇ ਲੈ ਕੇ ਜਾ ਕਿੰਨਾ ਕੁ ਹੁਣ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਲੱਗਦਾ ਅਰਦਾਸ ਬਹੁਤ ਤਾਕਤਿਆ ਕਿੰਨਾ ਕਿ ਜਿਹੜਾ ਫਿਰ ਤੋਂ ਜਿਹੜਾ ਠੀਕ ਹੋ ਰਿਹਾ ਹੈ ਇਹ ਅਰਦਾਸ ਤੇ ਬਹੁਤ ਵੱਡੀ ਤਾਕਤ ਹੈ ਜੀ ਸਾਨੂੰ ਦਸਵੇਂ ਪਾਤਸ਼ਾਹ ਨੇ ਤਾਕਤ ਹੀ ਨਹੀਂ ਅਰਦਾਸ ਦੀ ਬਖਸ਼ੀ ਹੈ ਜੀ ਕਿ ਜਿਹੜੀ ਅਰਦਾਸ ਸੱਚੇ ਮਨੋਂ ਕਰਾਂਗੇ ਜਰੂਰ ਕਬੂਲ ਹੋਊਗੀ ਔਰ ਸਾਨੂੰ ਇਨਾ ਯਕੀਨ ਹੈ ਗੁਰੂ ਮਾਰਗ ਗੁਰੂ ਪਾਤਸ਼ਾਹ ਤੇ ਕਿ ਸਾਡੇ ਕਲਾਕਾਰ ਵੱਡੇ ਭਰਾ ਜਿਉਂਦਾ ਜੀ ਫਿਰ ਗਾਇਕੀ ਦੇ ਰਾਹ ਤੇ ਆਉਣਗੇ ਜਰੂਰ ਆਉਣਗੇ ਹਰ ਹਾਲਤ ਚ ਆਉਣਗੇ ਸਾਨੂੰ ਪੂਰਾ ਵਿਸ਼ਵਾਸ ਹੈ ਗ ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੀ ਪੂਰੀ ਸਾਫ ਸੁਥਰੀ ਔਰ ਕੇ ਕੰਟਰੋਵਰਸੀ ਚ ਨਹੀਂ ਆਪਣੀ ਗਾਇਕੀ ਨੂੰ ਸਿਰਖਾਂ ਤੱਕ ਲੈ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਔਰ ਆਲ ਵਰਲਡ ਦੇ ਵਿੱਚ ਪੰਜਾਬੀ ਰਹਿਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ ਕੀਤਾ ਲੱਗਦਾ ਹਰ ਇੱਕ ਤਾਂ ਲੋਕ ਜਿਹੜੇ ਨੇ ਆਪਣੇ ਆਪਣੇ ਤਰ੍ਹਾਂ ਮੰਨਦੇ ਨੇ ਰਾਜਨੀਤਿਕ ਕਰਨੇ ਬਿਲਕੁਲ ਜੀ ਬਿਲਕੁਲ ਭਾਰਤ ਦੇ ਲੋਕ ਚਾਹੇ ਕੋਈ ਵੀ ਭਾਈਚਾਰਾ ਮੁਸਈ ਭਾਈਚਾਰਾ ਚਾਹੇ Hindu ਭਾਈਚਾਰਾ ਚਾਹੇ Sikh ਭਾਈਚਾਰਾ ਹਰ ਬੰਦਾ ਹੀ ਆਪਣੇ ਜਿੱਥੇ ਵੀ ਆ ਅਰਦਾਸ ਬੇਨਤੀ ਜਾ ਕੇ ਕਰਦੇ ਆ ਛੇਤੀ ਛੇਤੀ ਆਪਣੇ ਪਰਿਵਾਰ ਵਿੱਚ ਵਾਪਸ ਪਰਤਣ